ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਹਰ ਔਰਤ ਲਈ ਮਹੱਤਵਪੂਰਨ ਵਿਸ਼ੇ ਤੇ, ਮਾਹਵਾਰੀ ਦੇ ਦਰਦ ਅਤੇ ਗੜਬੜ ਨੂੰ ਘਰ ਬੈਠੇ ਕਿਵੇਂ ਠੀਕ ਕੀਤਾ ਜਾ ਸਕਦਾ ਹੈ। ਅਕਸਰ ਪੀਰੀਅਡ ਦੇ ਸਮੇਂ ਪੇਟ ਦਰਦ, ਕਮਰ ਦਰਦ, ਕਮਜ਼ੋਰੀ ਜਾਂ ਪੇਟ ਫੁੱਲਣਾ ਆਮ ਗੱਲ ਹੈ। ਪਰ ਕੁਝ ਸੌਖੇ ਘਰੇਲੂ ਨੁਸਖਿਆਂ ਨਾਲ ਇਹ ਦਰਦ ਬਹੁਤ ਘੱਟ ਕੀਤਾ ਜਾ ਸਕਦਾ ਹੈ। ਇੱਕ ਗਲਾਸ ਗਰਮ ਪਾਣੀ ਵਿੱਚ ਅੱਧਾ ਚਮਚ ਅਜਵਾਇਣ ਪਾ ਕੇ ਉਬਾਲੋ ਅਤੇ ਹੌਲੀ-ਹੌਲੀ ਪੀਵੋ। ਇਹ ਨਾ ਸਿਰਫ ਪੇਟ ਦਾ ਦਰਦ ਘਟਾਉਂਦਾ ਹੈ, ਸਗੋਂ ਗੈਸ ਅਤੇ ਪੇਟ ਫੁੱਲਣ ਤੋਂ ਵੀ ਰਾਹਤ ਦਿੰਦਾ ਹੈ। ਅਦਰਕ ਦੀ ਚਾਹ ਪੀਣ ਨਾਲ ਸੋਜ ਅਤੇ ਦਰਦ ਦੋਵੇਂ ਘਟਦੇ ਹਨ। ਇਸ ਲਈ ਪੀਰੀਅਡ ਦੇ ਦਿਨਾਂ ਵਿੱਚ ਦਿਨ ਵਿੱਚ ਇੱਕ ਵਾਰ ਅਦਰਕ ਦੀ ਚਾਹ ਜ਼ਰੂਰ ਪੀਵੋ। ਸੌਂਫ ਹਾਰਮੋਨ ਨੂੰ ਸੰਤੁਲਿਤ ਕਰਦੀ ਹੈ ਤੇ ਪੀਰੀਅਡ ਨੂੰ ਨਿਯਮਿਤ ਬਣਾਉਂਦੀ ਹੈ। ਇੱਕ ਚਮਚ ਸੌਂਫ ਰਾਤ ਨੂੰ ਪਾਣੀ ਵਿੱਚ ਭਿਗੋ ਦਿਓ ਤੇ ਸਵੇਰੇ ਖਾਲੀ ਪੇਟ ਲਵੋ। ਇਸ ਨਾਲ ਪੇਟ ਨਰਮ ਰਹਿੰਦਾ ਹੈ ਤੇ ਦਰਦ ਘਟਦਾ ਹੈ। ਗੁੜ ਦੇ ਨਾਲ ਭੁੰਨੇ ਹੋਏ ਤਿਲ ਖਾਣਾ ਬਹੁਤ ਫਾਇਦੇਮੰਦ ਹੁੰਦੇ ਹਨ। ਇਹ ਬਲੱਡ ਸਰਕੂਲੇਸ਼ਨ ਵਧਾਉਂਦੇ ਹਨ ਅਤੇ ਸਰੀਰ ਨੂੰ ਊਰਜਾ ਦਿੰਦੇ ਹਨ। ਪੀਰੀਅਡ ਦੇ ਦਿਨਾਂ ਵਿੱਚ ਰੋਜ਼ ਇੱਕ ਵਾਰ ਇਹ ਮਿਸ਼ਰਣ ਖਾਣ ਨਾਲ ਕਮਜ਼ੋਰੀ ਤੇ ਦਰਦ ਦੋਵੇਂ ਘਟਦੇ ਹਨ। ਜੇ ਦਰਦ ਬਹੁਤ ਵੱਧ ਹੈ ਤਾਂ ਗਰਮ ਪਾਣੀ ਦੀ ਬੋਤਲ ਪੇਟ 'ਤੇ ਰੱਖੋ। ਇਹ ਨਾੜੀਆਂ ਨੂੰ ਆਰਾਮ ਦਿੰਦੀ ਹੈ ਤੇ ਦਰਦ ਤੁਰੰਤ ਘਟਦਾ ਹੈ। ਪੀਰੀਅਡ ਦੇ ਦਿਨਾਂ ਵਿੱਚ ਹੌਲੀ-ਹੌਲੀ ਟਹਿਲਣਾ ਜਾਂ ਹਲਕੇ ਯੋਗ ਆਸਨ ਜਿਵੇਂ ਭੁਜੰਗ ਆਸਣ ਅਤੇ ਬਾਲ ਆਸਣ ਕਰਨ ਨਾਲ ਵੀ ਬਹੁਤ ਆਰਾਮ ਮਿਲਦਾ ਹੈ। ਇਸ ਨਾਲ ਸਰੀਰ ਵਿੱਚ ਖੂਨ ਦਾ ਸਰਕੂਲੇਸ਼ਨ ਵੱਧਦਾ ਹੈ ਤੇ ਦਰਦ ਘੱਟ ਹੁੰਦਾ ਹੈ। ਗਰਮ ਪਾਣੀ ਜ਼ਿਆਦਾ ਪੀਵੋ, ਹਲਕਾ ਅਤੇ ਤੰਦਰੁਸਤ ਖਾਣਾ ਖਾਵੋ, ਆਰਾਮ ਕਰੋ। ਠੰਡੀ ਚੀਜ਼ਾਂ ਜਿਵੇਂ ਆਈਸਕ੍ਰੀਮ, ਕੋਲਡ ਡਰਿੰਕ ਨਾ ਖਾਵੋ। ਬਹੁਤ ਚਾਹ ਤੇ ਕੌਫੀ ਤੋਂ ਬਚੋ। ਤਾਂ ਦੋਸਤੋ, ਇਹ ਸਨ ਕੁਝ ਘਰੇਲੂ ਸੌਖੇ ਨੁਸਖੇ ਜੋ ਮਾਹਵਾਰੀ ਦੇ ਦਰਦ ਤੋਂ ਰਾਹਤ ਦਿੰਦੇ ਹਨ। ਜੇ ਤੁਸੀਂ ਇਹ ਟਿਪਸ ਅਪਣਾਓਗੇ ਤਾਂ ਬਿਨਾਂ ਦਵਾਈ ਦੇ ਪੀਰੀਅਡ ਦੇ ਦਿਨ ਬਹੁਤ ਆਸਾਨ ਬਣ ਸਕਦੇ ਹਨ। ਜੇ ਵੀਡੀਓ ਪਸੰਦ ਆਈ ਤਾਂ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।